ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਕੁਲਾਰਾ, ਜਿਲਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਤਾਰ ਆਪਣੇ ਪਹਿਲੀ ਖੰਡਿਆਲੀ ਸੀ ਤੇ ਬੋਰ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਬੋਰ ਦੇ ਵਿੱਚ ਪ੍ਰੋਬਲਮ ਦੱਸ ਦਿੰਦੇ ਹਾਂ ਕੀ ਹੈਗੀ। ਤੇ ਇਹ ਨੇ ਮਿਸਤਰੀ ਪੱਪੀ ਜੀ।
ਇਹ ਵੀ ਰੁੱਤ ਚੱਲਦੀ ਹੈ ਜੇ ਇਹ ਲਾ ਲਾ ਵੀ ਜੇ ਡਾਕਟਰਾਂ ਦੇ ਬੋਰ।
ਸੋ ਇਹ ਰਿਹਾ ਜੀ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਜਿਹੜੀ ਆ ਮੋਟਰ ਹੈਗੀ 180 ਫੁੱਟ ਤੋਂ ਨੀਚੇ ਲੱਗੀ, ਇਹਨਾਂ ਨੇ ਟੋਟਾ ਪਾ ਕੇ ਟਰਾਈ ਕੀਤੀ ਸੀਗੀ। ਸੋ ਕੈਮਰਾ ਪਾ ਕੇ ਕਰਦੇ ਚੈੱਕ ਵੀ 180 ਫੁੱਟ ਤੋਂ ਥੱਲੇ ਮੋਟਰ ਕਿਉਂ ਨਹੀਂ ਗਈ।
ਛੋਟੀ ਸਕਰੀਨ ਚ ਵੱਡੀ ਚ, ਇਹ ਛੋਟੀ ਕਲੀਅਰ ਹੁੰਦੀ ਹਨਾ ਵੱਡੀ ਨਾਲੋਂ ਹਨਾ।
ਉਹ ਭਾਈ ਮੇਰੇ ਨਾਲ ਨਾਕ ਦੇ ਦੋ, ਮੈਂ ਇਹਨੂੰ ਨਹੀਂ ਜਾਣਦਾ। ਕਹਿੰਦਾ ਯਾਰ, ਕਹਿੰਦਾ ਸਾਡਾ ਤਾਂ ਆੜਤੀ ਹੋਈ ਹੈ।
ਰੇਤਾ ਰੁੱਤਾ ਤਾਂ ਨਹੀਂ ਮਾਰਦੀ ਦੀ ਬਾਈ?
ਨਾ, ਬਿਲਕੁਲ ਨਹੀਂ। ਥੋੜਾ ਮੋਟਾ 19 21 ਤਾਂ ਹੈਗੀ ਤੇ ਇੰਨਾ ਨਹੀਂ ਮੋੜਦੀ। ਤੇ ਚੱਲ ਕੋਈ ਸੋਣਾ ਨਹੀਂ।
ਆਉਂਦੀ ਆ ਫੋਟੋ ਇੱਥੇ?
ਹਾਂ ਹਾਂ, ਇੱਥੇ ਹੀ ਚੱਲੂ।
ਅੱਛਾ, ਇੱਥੇ ਚੱਲਦੀ।
ਵੱਡੇ ਜੋ ਦੇਖ ਇੱਧਰ ਛੋਟੇ ਜਿਹਾ।
ਵਿੱਚੋਂ ਕਾਲਾ ਹੋ ਜਾਂਦਾ ਨਾ।
ਹਨੇਰਾ ਪੈਂਦਾ ਨਾ।
ਨਾ, ਉਹ ਚਾਨਣ ਤਾਂ ਉਹ ਕਰਦਾ ਪੂਰੇ।
ਪਾਣੀ ਚਮਕਦਾ। ਪਾਣੀ ਤਾਂ ਨਹੀਂ।
ਨਾ ਜੀ।
ਲਾਈਟ ਵੀ ਹੈ ਕਮਰੇ ਦੀ। ਲਾਈਟ ਚਮਕਦੀ ਹੈ।
ਕਿੰਨਾ ਹੋ ਗਿਆ ਬਾਈ?
ਜੇ ਪਾਣੀ ਆ ਗਿਆ।
ਹਾਂਜੀ।
ਚੱਲ ਜਾਣ ਦੇ।
ਇਹ ਤਾਂ ਬਹੁਤ ਪਏ ਦੀ ਪਾਣੀ ਚ ਤਾਂ 180 ਤੇ ਪਈ ਦੀ ਉਹ।
ਖਾਰੀ ਚੜੀ ਹੁੰਦੀ ਆ। 10 ਫੁੱਟ ਲੈ ਜਾਂਦੇ ਖਾਰੀ, 15, 50, 60 ਫੇਰ ਵੀ ਨਹੀਂ ਪਾਈ ਦੀ।
ਉੱਪਰ ਕਰ। ਕਿੰਨਾ ਹੋ ਗਿਆ ਉਰੇ?
ਇੱਧਰ ਹੋ ਗਿਆ 76 ਫੁੱਟ।
ਕਿੰਨਾ ਕੁ ਤਾਂ ਚੱਕ ਲੈ ਤੀ ਉਹਨੂੰ?
ਹੋਰ ਤਾਂ ਕਰੋ।
ਹੋਰ ਤਾਂ ਕਰ। ਬਸ ਹੌਲੀ ਹੌਲੀ ਥੱਲੇ ਚੱਲ। ਜਮੀ ਹੌਲੀ ਚੱਲੀ, ਜਮੀ ਹੌਲੀ।
ਰੋਕ, ਉੱਪਰ ਕਰ। ਉਰੇ ਜੀ ਕਰ ਬਾ, ਫੁੱਟ ਕੀ ਤਾਂ ਕਰੀ। ਹੌਲੀ ਹੌਲੀ ਛੱਡ ਥੱਲੇ। ਜਮਾ ਹੌਲੀ, ਜਮਾ ਹੌਲੀ, ਰੋਕ।
ਆ ਚੁੱਕਿਆ ਹੋਇਆ।
ਉੱਪਰ ਕਰ ਥੋੜਾ ਜਿਹਾ, ਬਸ ਥੱਲੇ ਕਰ। ਕਿੰਨਾ ਹੋ ਗਿਆ ਉਰੇ? 180 ਤੋਂ ਚਿਪਿਆ ਹੋਇਆ ਜੀ ਬੋਰ। ਆਤੀ ਗਈ ਆ ਬਈ ਢੜੇ ਦੀ ਅੰਦਰੋਂ।
ਕਿੰਨਾ ਕੁ ਜਿਹਾ ਪਿਆ ਗਿਆ?
ਚਿਪਿਆ ਤਾਂ ਥੋੜੀ ਲੱਡੂ ਜਿਹਾ ਨਿਕਲਿਆ।
ਲੱਡੂ ਜਿਹਾ ਨਿਕਲਿਆ ਉਹਦਾ ਐਡਾ ਕੁ ਜੀ।
ਪਤਲੀ ਲੰਘ ਜੂ ਜੀ।
ਲੰਘ ਜੂ।
ਹਾਂ।
ਠੀਕ ਹੈ।
ਆ ਦੇਖ ਲੈ ਜਾ ਇੱਧਰ ਦੀ।
ਖੜ ਜਾ ਮੈਨੂੰ ਆਉਣ ਦੇ, ਖੜ ਜਾ।
ਤੁਸੀਂ ਦੇਖੋ ਜੀ ਆ ਕੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਹੁਣ ਜਗ੍ਹਾ ਆ ਜਾਓ ਆਇਸਤਾ।
ਉਹ ਤਾਂ ਚੱਲ ਨਵੀਂ ਤਕਨੀਕ ਦੇਖਦੀ ਹੁਣ।
ਉਹਦੀ ਮਿਸਤਰੀ ਉਹ ਥੱਲੇ ਜੀ।
ਥੱਲੇ ਕਰ ਮੜਾ ਜਾ, ਥੱਲੇ ਕਰੀ।
ਤਾਂ ਕਰਾਓ ਜੀ।
ਆ ਤੀਗਾ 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 ਤੀਗਾ। ਰੋਕ।
ਗਰਮ ਹੋਇਆ,
ਆ ਦੇ ਉਰੇ।
ਗਰਮ ਹੋਇਆ ਬਈ ਤਾਂ।
180 ਤੋਂ ਹੈ।
ਖੈਰ ਮਾਈ
ਚੱਲ ਬਈ ਜਾਣ ਦੇ।
ਆ ਕੀ ਫਿਰਦਾ ਭੈਣ ਤੇਰੇ ਸੱਪ ਜਾ ਕੇ ਫਿਰਦਾ ਵਿੱਚ।
ਇਹ ਤਾਂ ਊਈਂ ਗੰਦ ਲੱਗੀ।
ਇਹਦਾ ਪਾਣੀ ਪਾਇਆ ਤੇ ਕਿਤੋਂ ਨਾ ਹੋਵੇ, ਉਹਨਾਂ ਨੂੰ ਪਤਾ ਤਾਂ ਪੈ ਜਾਣਾ।
ਕੈਪਟੀ ਫੈਂਟਰ ਹੈ।
ਕੈਵਿਟੀ ਆ।
ਗੰਦਲ ਬੜੀ ਹੈ ਥੱਲੇ ਤਾਂ।
ਹੂੰ।
ਗੰਦਲ ਜ਼ਿਆਦੇ ਆ। ਗੱਡੀ ਨਾਲ ਹੀ ਖਿੱਚਦੀ ਮੋਟਰ ਫਿਰ ਟਾਈਟ ਤੀ ਗਈ।
ਹਾਂ, ਥੋੜੀ ਜਿਹੀ ਟਾਈਟ ਉੱਠੀ ਆ।
ਮੋਟਰ ਪਤਾ ਢਾਈ ਦੀ ਪਾ ਦੀ। ਮੋਟਰ ਤਾਂ ਪਤਲੀ ਦੀ ਹੈ, ਪੱਖਾ।
ਪੱਖਾ ਵੱਡੇ ਡਾਏ ਦਾ।
ਮੋਟਰ ਬਣਾਈ ਤੇ ਕਿੰਨੇ ਕੁ ਪੈਸੇ ਲੱਗਦੇ ਨੇ ਜਿਹੜੀ ਵੱਡੀ ਮੋਟਰ ਬਣਾਉਣੀ ਪੈਂਦੀ ਜਿਹੜੀ ਜਨਰੇਟਰ ਵਾਲੀ ਹੁੰਦੀ ਆਪਣੀ?
ਕਾਇ ਦੀ?
50 ਦੀ 10 11 ਕਿਲੋ ਪੈਂਦਾ ਮੈਂ ਤਾਂ ਅੰਬਾਂ ਚੋਂ।
ਕਿਹਦੀ ਮੱਚ ਗਈ? ਛੋਟੀ ਮੱਚ ਗਈ।
ਹਾਂ।
ਮੈਂ ਤਾਂ ਬੰਦ ਕਰ ਦੋ, ਸਾਲੇ ਬੰਦੇ ਨੇ ਪੈਸੇ। ਹੁਣ ਤਾਂ ਤੁਸੀਂ ਕੈਵਟੀਆਂ ਖੋਲਣਗੇ, ਮੋਟਰ ਵੀ ਮਚਾ ਲਈ।
ਬਸ।
ਝੋਦੇ ਬਣਦੇ ਕੈਵਟੇ ਵਾਲੇ।
ਕਿੰਨਾ ਹੋ ਗਿਆ ਦੇਖੀ, ਥੱਲੇ ਕਰ। ਕਿੰਨਾ ਹੋ ਗਿਆ? ਕਿੰਨੇ ਵਾਲਾ ਬੋਰੇ?
ਇਹ ਤਾਂ 280 ਵਾਲੀ ਕੈਵਟੀ ਹੈ, ਇਹ ਮੰਨਦੇ ਨਹੀਂ ਇਹ।
ਬਿਜਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕੱਢਦੇ ਹਾਂ ਆਪਣਾ ਕੈਮਰਾ ਬਾਹਰੇ ਤੇ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ, ਕੀ ਰਿਪੋਰਟ ਹੈ ਤੇ ਕੀ ਡਿਟੇਲ ਆਪਣੇ ਬੋਰ ਦੀ। ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਕੁਲਾਰਾ ਹੀ, ਜ਼ਿਲ੍ਹਾ ਸੰਗਰੂਰ ਆ, ਤੇ ਬੋਰ ਚੈੱਕ ਕਰਨ ਵਾਸਤੇ ਮੋਟਰ ਕੱਢੀ ਤੀ ਬਾਈ ਨੇ ਆਪਣੇ ਬਾਈ ਪੱਪੀ ਬਾਈ ਹੈਗਾ।
ਹਾਂਜੀ। ਹਾਂਜੀ।
ਖੇੜੀ ਤੋਂ, ਜੋ ਕਿ ਬਹੁਤ ਮਸ਼ਹੂਰ ਮਿਸਤਰੀ ਹੈਗਾ ਉਰੇ, ਮੰਨ ਲਾ ਤਕਰੀਬਨ ਤਿੰਨ ਚਾਰ ਪਿੰਡਾਂ 'ਚ ਇਹਦਾ ਨਾਮ ਚੱਲਦਾ ਬਾਈ ਦਾ।
ਹਾਂਜੀ।
ਤੇ ਕੋਈ ਵੀ ਮੰਨ ਲਾ ਜਦੋਂ ਅਸੀਂ ਇਹਦਾ ਹੁਣ ਬਾਈ ਨੇ ਆਪਾਂ ਨੂੰ ਬੁਲਾ ਲਿਆ ਤੇ ਮੋਟਰ ਨਾਲ ਥੋੜਾ ਜਿਹਾ ਮੰਨ ਲਓ ਘਸ ਕੇ ਆਈ ਤੀ ਮੋਟਰ, ਇਹਦੇ ਕਾਰਨ ਬਾਈਆਂ ਨੇ ਆਪਾਂ ਨੂੰ ਬੁਲਾਇਆ ਤੀ। ਤੇ ਇਹ ਪਾਣੀ ਲੈਵਲ ਆ 145 ਫੁੱਟ ਤੇ 9 ਇੰਚੀ ਬੋਰ ਹੈਗਾ।
ਹਾਂਜੀ।
ਤੇ 180 ਫੁੱਟ ਤੋਂ ਥੋੜਾ ਜਿਹਾ ਮੋਟਰ ਬਾਈ ਨੇ ਐਡਾ ਗੈਸ ਤਕੜਾ ਲਾਇਆ ਵੀ ਬੋਰ 'ਚ ਪਾਇਆ ਤੇ ਬਿਨਾਂ ਦੇਖੀ ਮੰਨ ਲੈ ਵੀ ਪਹਿਲਾਂ ਵੀ ਕੁਝ ਹੋ ਸਕਦਾ ਵੀ ਰਾਹ 'ਚ ਬੋਰ 'ਚ ਪੈ ਕੇ ਤੋਂ ਮਰਜੀ, ਤੇ ਉਹਦੇ ਕਾਰਨ ਆਪਾਂ ਨੇ ਬੋਰ ਚੈੱਕ ਕਰਿਆ ਤੇ ਇਹ ਬਾਈ ਨੇ ਪੱਪੀ ਨੂੰ ਦਿਖਾਤਾ ਵੀ 180 ਫੁੱਟ ਤੋਂ ਥੋੜਾ ਜਿਹਾ ਬੋਰ 'ਚ ਪਿਆ, ਪਤਲੇ ਡਾਈ ਦੀ ਮੋਟਰ ਪਾ ਕੇ ਚੱਲ ਜੂਗੀ।
ਠੀਕ।
ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ 9781754।